ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗੇ ਹਾਂ ਬਣਾਉਣ ਚੌਲ ਲੂਣ ਵਾਲੇ। ਆਓ ਤੁਹਾਨੂੰ ਦੱਸਦੇ ਹਾਂ। ਲੈ ਲਏ ਆਪਾਂ ਗੰਢੇ, ਇਹਨਾਂ ਨੂੰ ਆਪਾਂ ਬਰੀਕ ਬਰੀਕ ਲੰਮੇ ਕੱਟ ਲਏ ਆ ਤੇ ਹੋਰ ਇਹਦੇ ਵਿੱਚ ਆਪਾਂ ਲਾਲ ਟਮਾਟਰ ਐਡ ਕਰਨੇ ਆ। ਆਪਾਂ ਲਾਲ ਟਮਾਟਰ ਵੀ ਲੈ ਲਏ ਆ। ਹੁਣ ਆਪਾਂ ਰਿਫਾਈਂਡ ਪਾਤਾ ਥੋੜਾ ਜਿਹਾ ਵਿੱਚ, ਇਹਦੇ ਵਿੱਚ ਪਾਵਾਂਗੇ ਹੁਣ ਜੀਰਾ, ਤੇ ਜੀਰੇ ਨੂੰ ਥੋੜਾ ਜਿਹਾ ਨਾ ਆਪਾਂ ਬਰਾਊਨ ਹੋਣ ਦੇਣਾ ਵਾ, ਫਿਰ ਅੱਗੇ ਤੁਹਾਨੂੰ ਦੱਸਦੇ ਆ ਕੀ ਕਰਨਾ। ਹੁਣ ਬਰਾਊਨ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਗੰਢੇ ਪਾਤੇ ਨੇ। ਹੁਣ ਗੰਢੇ ਜਿਹੜੇ ਆ ਉਹ ਵੀ ਆਪਾਂ ਬਰਾਊਨ ਕਰਨੇ ਥੋੜੇ ਜਿਹੇ। ਇਹਨਾਂ ਨੂੰ ਆਪਾਂ ਇਸ ਤਰ੍ਹਾਂ ਹਿਲਾ ਲੈਣਾ ਵਾ, ਫਿਰ ਤੁਹਾਨੂੰ ਦੱਸਦੇ ਅੱਗੇ ਕੀ ਕਰਨਾ। ਇਹਦੇ ਵਿੱਚ ਹੁਣ ਆਪਾਂ ਕਰਨੀਆਂ ਹਰੀਆਂ ਮਿਰਚਾਂ ਐਡ। ਤਿੰਨ ਆਪਾਂ ਲੈ ਲਈਆਂ ਨੇ, ਜਿੰਨੀਆਂ ਤੁਸੀਂ ਤੁਹਾਨੂੰ ਚੰਗੀਆਂ ਲੱਗਦੀਆਂ ਹੁੰਦੀਆਂ ਤੁਸੀਂ ਪਾ ਸਕਦੇ ਸਵਾਦ ਅਨੁਸਾਰ। ਹੁਣ ਆਪਣਾ ਗੰਢਾ ਭੁੱਜ ਗਿਆ ਹੈ, ਇਹਦੇ ਵਿੱਚ ਹੁਣ ਆਪਾਂ ਪਾਣੀ ਐਡ ਕਰਨਾ ਵਾ, ਤੇ ਜਿੰਨੇ ਗਲਾਸ ਤੁਸੀਂ ਚੌਲਾਂ ਦੇ ਲਏ ਨੇ ਉਹ ਤੋਂ ਡਬਲ ਆਪਾਂ ਪਾਣੀ ਪਾਉਣਾ ਵਾ। ਤੇ ਆਪਣਾ ਗੰਢਾ ਜਿਹੜਾ ਬਰਾਊਨ ਹੋ ਚੁੱਕਾ, ਉਹਦੇ ਵਿੱਚ ਆਪਾਂ ਲਾਲ ਟਮਾਟਰ ਜਿਹੜਾ ਉਹ ਐਡ ਕਰ ਦਿੱਤਾ ਵਾ। ਇਹਨੂੰ ਵੀ ਥੋੜਾ ਜਿਹਾ ਆਪਾਂ ਫਰਾਈ ਕਰਾਂਗੇ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਮਸਾਲੇ। ਇਹਦੇ ਵਿੱਚ ਆਪਾਂ ਸੇਧਾ ਨਮਕ ਦੀ ਵਰਤੋਂ ਕਰ ਰਹੇ ਹਾਂ, ਤੁਸੀਂ ਕੋਈ ਵੀ ਪਾ ਸਕਦੇ ਆ। ਤੇ ਇੱਕ ਚਮਚਾ ਆਪਾਂ ਵਿੱਚ ਨਮਕ ਦਾ ਐਡ ਕਰ ਦਿੱਤਾ ਵਾ। ਹੁਣ ਪਾਵਾਂਗੇ ਆਪਾਂ ਮਸਾਲਾ, ਇਹ ਫਿਰ ਪਾਵਾਂਗੇ ਆਪਾਂ ਧਨੀਆ ਪਾਊਡਰ। ਕੋਈ ਮਸਾਲਾ ਜਿਹੜਾ ਤੁਸੀਂ ਸਵਾਦ ਲੱਗਦਾ ਤੁਸੀਂ ਉਹ ਪਾ ਸਕਦੇ ਆ। ਹੁਣ ਇਹਨੂੰ ਆਪਾਂ ਵਿੱਚ ਪਾ ਦਾਂਗੇ। ਪਾਉਣ ਤੋਂ ਬਾਅਦ ਥੋੜਾ ਕੁ ਟਾਈਮ ਆਪਾਂ ਇਹਨੂੰ ਇਸ ਤਰ੍ਹਾਂ ਫਰਾਈ ਕਰਾਂਗੇ। ਫਰਾਈ ਕਰਨ ਤੋਂ ਬਾਅਦ ਇਹਦੇ ਵਿੱਚ ਹੁਣ ਆਪਾਂ ਪਾਣੀ ਐਡ ਕਰਨਾ ਹੈ ਥੋੜਾ ਜਿਹਾ ਇਹਨਾਂ ਨੂੰ ਬਰਾਊਨ ਹੋਣ ਤੱਕ। ਹੁਣ ਇਹ ਬਰਾਊਨ ਹੋ ਚੁੱਕਾ ਹੈ। ਹੁਣ ਆਪਾਂ ਇਹਦੇ ਵਿੱਚ ਪਾਣੀ ਐਡ ਕਰ ਦਾਂਗੇ। ਆਪਾਂ ਦੋ ਗਲਾਸ ਚੌਲਾਂ ਦੇ ਬਣਾਉਣੇ ਆ, ਉਹਦੇ ਵਿੱਚ ਆਪਾਂ ਚਾਰ ਗਲਾਸ ਪਾਣੀ ਦੇ ਐਡ ਕਰਨੇ ਆ। ਹੁਣ ਆਪਾਂ ਚੌਲ ਜਿਹੜੇ ਉਹ ਲੈ ਲਏ ਨੇ, ਸਾਫ਼ ਕਰ ਲਏ ਆ। ਇਹਨੂੰ ਹੁਣ ਆਪਾਂ ਸਾਫ਼ ਕਰਨ ਤੋਂ ਬਾਅਦ ਧੋਵਾਂਗੇ ਚੌਲਾਂ ਨੂੰ ਚੰਗੀ ਤਰ੍ਹਾਂ। ਇਹਨਾਂ ਨੂੰ ਆਪਾਂ ਸਾਫ਼ ਕਰ ਲੈਣੇ ਪਾਣੀ ਦੇ ਨਾਲ। ਸਾਫ਼ ਕਰਨ ਤੋਂ ਬਾਅਦ ਫਿਰ ਦੱਸਦੇ ਤੁਹਾਨੂੰ ਅੱਗੇ ਕਿੱਦਾਂ ਕੀ ਕਰਨਾ ਵਾ। ਚੌਲ ਜਿਹੜੇ ਆ ਉਹ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲੈਣੇ ਆ ਵਿੱਚੋਂ। ਲਓ ਜੀ, ਚੌਲ ਆਪਣੇ ਜਿਹੜੇ ਆ ਉਹ ਸਾਫ਼ ਹੋ ਚੁੱਕੇ ਨੇ। ਹੁਣ ਆਪਾਂ ਵਿੱਚ ਪਾ ਦਿੱਤੇ ਨੇ। ਹੁਣ ਇਹਨੂੰ ਆਪਾਂ ਦਸ ਪੰਦਰਾਂ ਮਿੰਟ ਵਾਸਤੇ ਇਦਾਂ ਢੱਕ ਦੇਣੇ ਆ।
ਦਸ ਪੰਦਰਾਂ ਮਿੰਟਾਂ ਬਾਅਦ ਫੇਰ ਆਪਾਂ ਇਹਨਾਂ ਨੂੰ ਖੋਲ੍ਹ ਕੇ ਵੇਖਾਂਗੇ। ਚਲੋ ਜੀ, ਹੁਣ ਆਪਾਂ ਇਹਨਾਂ ਨੂੰ ਢੱਕ ਦੇਣਾ। ਚੌਲ ਆਪਣੇ ਜਿਹੜੇ ਆ ਵੇਖ ਲਓ ਰੈਡੀ ਹੋ ਚੁੱਕੇ ਨੇ। ਹੁਣ ਆਪਾਂ ਇਹਨਾਂ ਨੂੰ ਸਰਵ ਕਰਾਂਗੇ। ਚੌਲ ਬਿਲਕੁਲ ਰੈਡੀ ਨੇ, ਦਹੀਂ ਦੇ ਨਾਲ ਲੂਣ ਵਾਲੇ ਚੌਲ। ਇੱਕ ਵਾਰੀ ਜ਼ਰੂਰ ਇੱਦਾਂ ਟਰਾਈ ਕਰਿਓ, ਬਹੁਤ ਜ਼ਿਆਦਾ ਸਵਾਦ ਬਣਦੇ ਨੇ ਚੌਲ। ਬਹੁਤ ਹੀ ਸੌਖਾ ਤਰੀਕਾ ਹੈ, ਸਿੰਪਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।